ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਇੱਥੇ ਮਾਰਨਿੰਗ ਦਾ। ਚਾਹ ਪੀਣ ਤੋਂ ਬਾਅਦ ਮੈਂ ਕਿਹਾ ਚਲੋ ਪਹਿਲਾਂ ਮੈਂ ਕੱਪੜੇ ਧੋ ਕੇ ਸੁੱਕਣੇ ਪਾ ਦਾਂ, ਫਿਰ ਧੁੱਪ ਆ ਜਾਂਦੀ ਹੈ ਬਾਹਰ, ਵੀ ਆਪਾਂ ਕੱਪੜਿਆਂ ਦਾ ਕੰਮ ਖਤਮ ਕਰ ਦਈਏ। ਹੁਣ ਮੇਰੀ ਇਹ ਆਦਤ ਜੀ ਹੋ ਗਈ, ਲਾਈਕ ਇਹ ਰੂਟੀਨ ਹੁਣ ਮੈਂ ਬਣਾ ਲਿਆ ਵੀ ਥੋੜ੍ਹੇ ਥੋੜ੍ਹੇ ਕੱਪੜੇ ਜਿੰਨੇ ਕੁ ਹੁੰਦੇ ਨੇ ਮੈਂ ਡੇਲੀ ਦੇ ਡੇਲੀ ਧੋ ਲੈਂਦੀ ਹਾਂ, ਕਿਉਂਕਿ ਫਿਰ ਨੈਕਸਟ ਡੇ ਪਤਾ ਨਹੀਂ ਕਿੱਥੇ ਦਾ ਪ੍ਰੋਗਰਾਮ ਬਣ ਜੂ। ਫਿਰ ਮੈਨੂੰ ਐਂ ਹੁੰਦਾ ਜੇ ਮੈਂ ਘਰੇ ਹੈਗੀ ਅੱਜ, ਜਿੰਨਾ ਕੁ ਟਾਈਮ ਮੇਰੇ ਕੋਲ ਹੈਗਾ, ਮੈਂ ਵੀ ਉਹਦੇ ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ ਕੱਪੜੇ ਵੀ ਧੋ ਕੇ ਪਾ ਦਾਂ। ਅਤੇ ਪਾ ਰਹੀ ਹਾਂ ਕੱਪੜੇ ਸੁੱਕਣੇ। ਥੋੜ੍ਹੇ ਬਹੁਤ ਬੱਦਲ ਵੀ ਸੀਗੇ, ਪਰ ਫਿਰ ਹੌਲੀ ਹੌਲੀ ਬਾਅਦ 'ਚ ਬਹੁਤ ਤੇਜ਼ ਧੁੱਪ ਨਿਕਲ ਆਈ ਸੀਗੀ। ਕੱਪੜੇ ਪਾ ਦਿੰਦੇ ਆਪਾਂ ਸੁੱਕਣੇ, ਧੋਤੇ ਗਏ ਸੀਗੇ। ਧੋਤੇ ਮੈਂ ਸੈਮੀ ਮਸ਼ੀਨ 'ਚ ਨਹੀਂ, ਕਿਉਂਕਿ ਕੁਛ ਕੱਪੜੇ ਇਹੋ ਜਿਹੇ ਹੁੰਦੇ ਨੇ ਬਹੁਤ ਘੱਟ ਟਾਈਮ ਲਵਾਉਣਾ, ਕਿਸੇ ਰੰਗ ਉਤਰਦਾ, ਫਿਰ ਮੈਂ ਕਿਹਾ ਚਲੋ ਸੈਮੀ ਮਸ਼ੀਨ 'ਚ ਹੀ ਪਾ ਦਿੰਦੀ ਹਾਂ। ਜੇ ਜ਼ਿਆਦਾ ਹੋਣ ਮੇਰੇ ਕੋਲ ਜਾਂ ਕੰਮ 'ਚ ਮੈਂ ਬਹੁਤ ਬਿਜ਼ੀ ਹੋਵਾਂ, ਫਿਰ ਮੈਂ ਫੁੱਲੀ 'ਚ ਵੀ ਕਦੇ ਕਦੇ ਕੋਈ ਲੋਡ ਪਾ ਦਿੰਦੀ ਹਾਂ। ਅੱਜ ਮੈਂ ਸੈਮੀ 'ਚ ਹੀ ਧੋ ਲਏ, ਕਿਉਂਕਿ ਇੰਨੇ ਜ਼ਿਆਦਾ ਕੱਪੜੇ ਵੀ ਨਹੀਂ ਸੀਗੇ ਅਤੇ ਕੁਛ ਕੱਪੜਿਆਂ ਦਾ ਐਂ ਸੀ ਕਲਰ ਵਗੈਰਾ ਨਿਕਲਦਾ, ਫਿਰ ਉਹ ਅਲੱਗ ਤੋਂ ਧੋਤੇ ਜਾਂਦੇ ਨੇ। ਅਤੇ ਅੰਦਰ ਆ ਕੇ ਫਿਰ ਮੈਂ ਬਣਾ ਰਹੀ ਸੀ ਚਾਵਲ। ਕੱਲ੍ਹ ਬਣਾਏ ਸੀ ਰਾਜਮਾਂਹ, ਬਚੇ ਪਏ ਸੀਗੇ। ਬੱਚੇ ਕਹਿੰਦੇ ਰਾਜਮਾਂਹ ਬਹੁਤ ਜ਼ਿਆਦਾ ਟੇਸਟੀ ਲੱਗੇ ਮੰਮਾ, ਜੇ ਰਾਜਮਾਂਹ ਪਏ ਨੇ ਤਾਂ ਨਾਲ ਚਾਵਲ ਬਣਾ ਦਿਓ, ਅਤੇ ਰਾਜਮਾਂਹ ਚਾਵਲ ਹੀ ਖਾਣਗੇ। ਇੱਧਰ ਮੈਂ ਡਰਾਈ ਰੋਸਟ ਕਰ ਰਹੀ ਸੀ ਆਪਣੇ ਲਈ ਓਟਸ। ਓਟਸ ਮੇਰੇ ਸਿਰਫ ਅੱਜ ਦੇ ਸੀ, ਉਹ ਮੈਂ ਬਣਾ ਲਏ ਅਤੇ ਖਤਮ ਹੋ ਗਏ ਡੱਬੇ ਵਿੱਚ। ਅਤੇ ਹੁਣ ਇਹਨੂੰ ਰੋਸਟ ਕਰਕੇ ਠੰਡੇ ਕਰਕੇ ਕੰਟੇਨਰ ਵਿੱਚ ਫਿਲ ਕਰ ਲਾਂਗੇ। ਚਾਹੇ ਤੁਸੀਂ ਇਹਦਾ ਚੀਲਾ ਬਣਾਓ, ਚਾਹੇ ਓਟ ਮੀਲ ਬਣਾਓ, ਚਾਹੇ ਸਮੂਦੀ ਵਿੱਚ ਪਾਓ, ਜਿਵੇਂ ਮਰਜ਼ੀ ਯੂਜ਼ ਕਰ ਲਓ। ਇੱਕ ਵਾਰ ਡਰਾਈ ਰੋਸਟ ਕਰਕੇ ਠੰਡੇ ਕਰਕੇ ਇਹਨੂੰ ਕੰਟੇਨਰ 'ਚ ਫਿਲ ਕਰ ਲਓ, ਫਿਰ ਚਾਹੇ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਆਟਾ ਬਣਾ ਕੇ ਰੋਟੀ ਪਰੌਂਠੀ ਬਣਾਓ। ਅਤੇ ਇੱਧਰ ਮੈਂ ਜਿਹੜੇ ਓਟਸ ਮੇਰੇ ਕੋਲ ਪਏ ਸੀ ਉਹ ਮੈਂ ਸੋਕ ਕਰ ਲਏ ਮਿਲਕ ਵਿੱਚ, ਵਿੱਚ ਮੈਂ ਬਦਾਮ ਪਾਤੇ। ਟਾਈਮ ਹੋ ਗਿਆ 10:30 ਦਾ ਅਤੇ ਕੰਮ ਕੁਮ ਕਰਕੇ ਮੈਂ ਹੁਣ ਫ੍ਰੀ ਹੋਈ ਹਾਂ। ਹੁਣ ਮੈਂ ਨਹਾਉਣ ਜਾਂਦੀ ਹਾਂ। ਬੱਚੇ ਕਹਿੰਦੇ ਅਸੀਂ ਕਿਤੇ ਘੁੰਮ ਕੇ ਆਉਣਾ, ਜਾਣਾ ਬਾਹਰ ਹੈ ਨਾ, ਘਰੇ ਨਹੀਂ ਬੈਠਣਾ। ਅਤੇ ਉਸ ਕਰਕੇ ਸਾਨੂੰ ਹੁਣ ਅਸੀਂ ਜਾਂਦੇ ਹਾਂ, ਸਲਾਹ ਬਣਾਈਏ ਵੀ ਚਲੋ ਹੰਡਿਆਏ ਆਊਟਲੈਟ 'ਤੇ ਜਾ ਆਉਂਦੇ ਹਾਂ, ਡੀ ਮਾਰਟ 'ਚ ਗੇੜਾ ਕੱਢ ਆਵਾਂਗੇ, ਥੋੜ੍ਹਾ ਬਹੁਤਾ ਸਮਾਨ ਚਾਹੀਦਾ ਉਹ ਲਿਆਵਾਂਗੇ, ਨਾਲੇ ਹੰਡਿਆਏ ਜਾ ਆਵਾਂਗੇ। ਅੜੀਸਰ ਸਾਹਿਬ ਵੀ ਜਾਣਾ ਅੱਜ, ਪਰ ਸੰਡੇ ਆ, ਸੰਡੇ ਕਰਕੇ ਰਸ਼ ਬਹੁਤ ਹੋਊਗਾ। ਉਹਦੇ ਵਿੱਚ ਮੈਂ ਕਿਹਾ ਚਲੋ ਦੇਖ ਲਾਂਗੇ, ਵਾਪਸੀ 'ਤੇ ਦੇਖ ਲਾਂਗੇ, ਸ਼ਾਇਦ ਰਸ਼ ਘੱਟ ਜੇ ਸ਼ਾਮ ਤੱਕ। ਜੇ ਟਾਈਮ ਨਾਲ ਆਪਾਂ ਉੱਧਰੋਂ ਆ ਗਏ ਨਹੀਂ, ਫਿਰ ਕਿਸੇ ਹੋਰ ਦਿਨ ਜਾ ਆਵਾਂਗੇ। ਅਤੇ ਹੁਣ ਰੈਡੀ, ਨਹਾਉਂਦੇ ਹਾਂ ਅਤੇ ਫਿਰ ਚੱਲਦੇ ਆਪਾਂ ਹੰਡਿਆਏ ਆਊਟਲੈਟ 'ਤੇ। ਗਰਮੀ ਵੀ ਬਹੁਤ ਆ, ਗਰਮੀ ਤੋਂ ਵੀ ਡਰ ਲੱਗਦਾ, ਪਰ ਚਲੋ ਬੱਚਿਆਂ ਨੇ ਕਿਹਾ ਤਾਂ ਆਪਾਂ ਘੁੰਮ ਕੇ ਆਉਂਦੇ ਹਾਂ। ਬੱਚੇ ਨਹੀਂ ਟਿੱਕੇ ਬਹਿੰਦੇ ਘਰੇ ਹੈ ਨਾ, ਬੱਚਿਆਂ ਨੂੰ ਹੁੰਦਾ ਘੁੰਮੀਏ। ਚਲੋ ਜੀ ਆਪਾਂ ਇਹਨਾਂ ਨੂੰ ਘੁਮਾ ਲਈਏ।
ਅਸੀਂ ਰੈਡੀ ਹੋ ਕੇ ਚੱਲ ਪਏ ਤੇ ਟਾਈਮ ਹੋ ਰਿਹਾ 12:15 ਦਾ। ਚੱਲੇ ਆ ਹੰਡਿਆਏ ਜਸਟ ਟਾਈਮ ਪਾਸ ਕਰਨ, ਬੱਚਿਆਂ ਨੂੰ ਘੁਮਾਉਣ ਨਾਲ ਡੀ ਮਾਰਟ ਗੇੜਾ ਕੱਢ ਆਵਾਂਗੇ। ਬੱਚੇ ਸ਼ਕਲ ਤਾਂ ਦਿਖਾ ਦਾਂ ਜੀ।
ਦਿਖਾਓ ਦਿਖਾਓ।
ਉਹ ਬੱਚੇ ਸ਼ਕਲ ਤਾਂ ਦਿਖਾ ਦਿਓ।
ਕੋਲੇ ਕਰਕੇ ਦਿਖਾਓ ਜਾਂ।
Yes, good.
ਦਿਖਾ ਨੂਰ, ਤੂੰ ਵੀ ਦਿਖਾ ਸ਼ਕਲ ਦਿਖਾ। ਨਹੀਂ ਫਿਰ ਇਧਰੋਂ ਕੱਟ ਕੇ ਲਾ ਦਾਂਗੇ ਅਸੀਂ।
ਸੰਗਦੇ ਨੇ ਉਹਦੇ। ਚਲੋ ਜੀ, ਜਾ ਕੇ ਉੱਥੇ ਘੁੰਮਦੇ ਡੀ ਮਾਰਟ ਵੀ ਗੇੜਾ ਕੱਢ ਲਾਂਗੇ।
ਇੱਥੇ ਕਰਕੇ ਦਿਖਾਓ, ਇੱਥੇ।
ਲਓ ਜੀ, ਲਓ ਜੀ, ਲਓ ਜੀ। ਕੋਈ ਗੱਲ ਨਹੀਂ, ਬੱਚੇ ਸ਼ਰਮ ਮੰਨ ਰਹੇ ਨੇ, ਹੌਲੀ ਹੌਲੀ ਕੈਮਰੇ ਅੱਗੇ ਆ ਜਾਇਆ ਕਰਨਗੇ।
ਕੀ ਹੋ ਗਿਆ?
ਆਪਦੇ ਬੈਗ ਕਾਰ 'ਚ ਰੱਖ ਦੋ, ਅੰਦਰ ਅਲਾਓ ਨਹੀਂ ਹੈਗੇ। ਚਲੋ ਜੀ, ਪਹੁੰਚ ਗਏ ਆਪਾਂ ਡੀ ਮਾਰਟ, ਕਰਦੇ ਆ ਰਾਸ਼ਨ ਦੀ shopping. ਰਸ਼ ਬਹੁਤ ਆ ਸੰਡੇ ਕਰਕੇ, ਬਹੁਤ ਜ਼ਿਆਦਾ ਆਏ ਨੇ ਲੋਕ ਰਾਸ਼ਨ ਦੀ shopping ਕਰਨ, ਗਰੋਸਰੀ shopping. ਆ ਜਾਓ।
ਜਿਹੜਾ ਸਮਾਨ ਲੈਣਾ ਸੀ ਗਰੋਸਰੀ ਦਾ ਲੈ ਲਿਆ। ਸੰਡੇ ਕਰਕੇ ਇੰਨਾ ਜ਼ਿਆਦਾ ਰਸ਼ ਸੀ, ਕਰਾਊਡ ਬਹੁਤ ਜ਼ਿਆਦਾ ਸੀ। ਦਵਿੰਦਰ ਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀਗੀ। ਬਸ ਅਸੀਂ ਸਾਰੇ ਸਟੋਰ 'ਚ ਗੇੜਾ ਵੀ ਨਹੀਂ ਮਾਰਿਆ। ਦਵਿੰਦਰ ਕਹਿੰਦਾ ਚਲੋ ਫਟਾਫਟ ਚੱਲੀਏ।
ਚਲੋ ਰੱਖੋ ਸਮਾਨ ਬੇਟਾ,
ਤਰੋ ਤਰੋ ਇਹਨੂੰ। ਫੜ ਆਹੋ।
ਪਾਓ ਝੋਲੇ 'ਚ। ਵੈਰੀ ਗੁੱਡ, ਬੱਚੇ ਕੰਮ ਲੱਗ ਰਹੇ ਨੇ, ਸ਼ਾਬਾਸ਼। ਇੱਕ ਨੈਪਕਿਨ ਦਾ ਪੈਕੇਟ ਬਾਹਰ ਰੱਖ ਦਿਓ, ਕਾਰ 'ਚ ਹੀ ਰੱਖਾਂਗੇ।
ਪੈਕੇਟ
ਆਹ ਵਾਲਾ ਪੈਕੇਟ ਇੱਕ ਆਹ ਕਾਰ 'ਚ ਹੀ ਰੱਖ ਦਾਂਗੇ।
ਸ਼ਕਲਾਂ ਵੀ ਦਿਖਾਓ ਨੂਰ ਦੀਆਂ।
ਸਾਡੀਆਂ ਦਿਖਾਇਓ।
ਪਾ ਦੋ, ਪਾ ਦੋ।
ਚੱਕ ਦੇ।
ਐਂਡ ਹੁਣ ਆ ਗਏ ਸੀ ਅਸੀਂ ਹੰਡਿਆਏ ਆਊਟਲੈਟ 'ਤੇ। ਬਾਹਰੋਂ ਜਦੋਂ ਇੱਕ ਵਾਰ ਐਂਟਰ ਕਰਦੇ ਬਹੁਤ ਸੋਹਣਾ ਵਿਊ ਲੱਗਦਾ ਇਹਨਾਂ ਦਾ। ਬਹੁਤ ਸੋਹਣੀ ਆਪਾਂ ਜਗ੍ਹਾ 'ਤੇ ਆ ਗਏ ਹੁੰਦੇ ਹਾਂ। ਅਸੀਂ ਕੋਈ shopping ਕਰਨ ਦੇ ਮਕਸਦ ਨਾਲ ਨਹੀਂ ਆਏ, ਜਸਟ ਇੱਕ ਘੁੰਮਣ ਆਏ ਹਾਂ। ਬੱਚੇ ਚਲੋ ਕਹਿੰਦੇ ਆਪਾਂ ਮੰਮਾ ਕਿਤੇ ਚੱਲ ਕੇ ਆਈਏ, ਬਾਕੀ ਸਾਡੇ ਮਾਨਸਾ ਸ਼ਹਿਰ 'ਚ ਸਾਡਾ ਘੁੰਮਣ ਘੁਮਾਉਣ ਨੂੰ ਕੁਛ ਹੈ ਨਹੀਂ ਗਾ। ਫਿਰ ਅਸੀਂ ਸੋਚਿਆ ਚਲੋ ਆਊਟਲੈਟ ਤੋਂ ਉੱਥੇ ਜਾ ਆਉਂਦੇ। ਟਾਈਮ ਬਹੁਤ ਵਧੀਆ ਸਪੈਂਡ ਹੁੰਦਾ ਇੱਥੇ, ਚਾਹੇ ਤੁਸੀਂ ਇੱਕ ਦਿਨ ਪੂਰਾ ਦਿਨ ਸਪੈਂਡ ਕਰ ਦਿਓ, ਤੁਹਾਨੂੰ ਐਂ ਲੱਗੂ ਹੋਰ ਘੁੰਮ ਲਈਏ, ਹੋਰ ਘੁੰਮ ਲਈਏ ਹਜੇ ਵੀ। ਅਤੇ ਗਰਮੀ ਬਹੁਤ ਜ਼ਿਆਦਾ ਸੀ ਕਿਉਂਕਿ ਬਾਹਰ ਬਾਹਰ ਇੱਥੇ ਓਪਨ 'ਚ ਸਟੋਰ ਬਣੇ ਹੋਏ ਨੇ, ਗਰਮੀ ਹੈ ਸੀ ਬਹੁਤ ਜ਼ਿਆਦਾ। ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਸਟੋਰਸ ਵੱਲ। ਸਾਰੇ ਸਾਰੇ ਨਹੀਂ ਮੀਨਸ ਕੁਛ ਬਹੁਤ ਜ਼ਿਆਦਾ ਸਟੋਰ ਬੱਚਿਆਂ ਨੇ ਐਕਸਪਲੋਰ ਕਰੇ। ਜ਼ੂਡੀਓ ਵੀ ਅੰਦਰ ਗਏ, ਖਰੀਦਿਆ ਅਸੀਂ ਕੁਛ ਨਹੀਂ ਹੈਗਾ, ਸਿਰਫ ਇੱਕ ਬੇਟੀ ਨੇ ਇੱਕ ਟੋਪ ਲਿਆ, ਇੱਕ ਦਵਿੰਦਰ ਨੇ ਜੀਨਸ ਲਈ ਸੀ, ਹੋਰ ਅਸੀਂ ਕੁਛ ਹੀ ਨਹੀਂ, ਕਿਉਂਕਿ shopping ਕਰਨ ਦੇ ਮੂਡ ਵਿੱਚ ਅਸੀਂ ਆਏ ਨਹੀਂ ਸੀ। ਜਸਟ ਇੱਕ ਵੈਸੇ ਆ ਗਏ ਵੀ ਚਲੋ ਘੁੰਮ ਆਉਂਦੇ ਹਾਂ, ਕਿਉਂਕਿ ਬੇਟੀ ਨੇ ਆਊਟਲੈਟ ਦੇਖਿਆ ਨਹੀਂ ਸੀ ਜਦੋਂ ਉਹ ਗਈ ਸੀ ਉਦੋਂ। ਜਸਟ ਇਹ ਥੋੜ੍ਹਾ ਜਿਹਾ ਸਟਾਰਟ ਹੋਇਆ ਸੀ ਬਣਨਾ, ਇੰਨਾ ਜ਼ਿਆਦਾ ਨਹੀਂ ਬਣਿਆ ਸੀਗਾ। ਅਤੇ ਅਸੀਂ ਐਕਸਪਲੋਰ ਕਰ ਰਹੇ ਸੀ ਇੱਧਰ ਸਟੋਰਸ। ਬਾਹਰ ਜਦੋਂ ਨਿਕਲਦੇ ਸਟੋਰ ਵਿੱਚੋਂ ਇੰਨੀ ਜ਼ਿਆਦਾ ਗਰਮੀ ਲੱਗਦੀ ਸੀ, ਇੰਨੀ ਜ਼ਿਆਦਾ ਗਰਮੀ ਲੱਗਦੀ ਸੀ, ਅਤੇ ਅੰਦਰ ਜਾ ਕੇ ਏਸੀ 'ਚ ਆਰਾਮ ਆਉਂਦਾ ਸੀਗਾ। ਕਿਸੇ ਕਿਸੇ ਸਟੋਰ ਦਾ ਤਾਂ ਏਸੀ ਵੀ ਬਹੁਤ ਬਹੁਤ ਘੱਟ ਚੱਲ ਰਿਹਾ ਸੀ, ਨਾ ਬਰਾਬਰ। ਬਹੁਤ ਜ਼ਿਆਦਾ ਗਰਮੀ ਸੀ ਬਾਹਰ, ਐਂ ਦਿਲ ਕਰਦਾ ਸੀ ਵੀ ਸਟੋਰ 'ਚ ਨਾ ਅੰਦਰ ਹੀ ਰਹੋ, ਅੰਦਰ ਹੀ ਘੁੰਮੀ ਚੱਲੋ। ਇਹ ਹੈਗਾ ਸੀ ਮਿਸਟਰ DIY store. ਬਹੁਤ ਜ਼ਿਆਦਾ ਕੋਸਟਲੀ, ਬਹੁਤ ਜ਼ਿਆਦਾ। ਕੋਈ ਕੋਈ ਚੀਜ਼ ਤੁਹਾਨੂੰ ਰੀਜ਼ਨੇਬਲ ਪ੍ਰਾਈਸ 'ਤੇ ਮਿਲ ਸਕਦੀ, ਅਦਰਵਾਈਜ਼ ਕੋਸਟਲੀ ਬਹੁਤ ਜ਼ਿਆਦਾ। ਸਮਾਨ ਨੋ ਡਾਊਟ ਸਾਰਾ ਬਹੁਤ ਅੱਛਾ ਇਹਨਾਂ ਕੋਲ, ਕੁਆਲਿਟੀ ਅੱਛੀ ਹੈ, ਪਰ ਪ੍ਰਾਈਸ ਵੀ ਬਹੁਤ ਹਾਈ ਨੇ ਇਹਨਾਂ ਦੇ। ਬਾਕੀ ਵੀਡੀਓ ਇਹ ਬਣਾਉਣ ਦਿੰਦੇ, ਪਰ ਛੋਟਾ ਜਿਹਾ ਇੱਕ ਵੀਡੀਓ ਕਲਿੱਪ ਮੈਂ ਲੈ ਲਿਆ। ਮੈਂ ਜ਼ਿਆਦਾਤਰ ਕਿਚਨ ਦਾ ਸਮਾਨ ਹੀ ਦੇਖਦੀ ਹੁੰਦੀ ਹਾਂ, ਜਿਹੜੇ ਵੀ ਸਟੋਰ 'ਤੇ ਜਾਵਾਂ, ਜਿੱਥੇ ਵੀ ਲਾਈਕ ਅਵੇਲੇਬਲ ਹੋਵੇ, ਮੈਂ ਕਿਚਨ ਦਾ ਸਮਾਨ ਜ਼ਿਆਦਾ ਦੇਖਦੀ ਹੁੰਦੀ, ਕਿਚਨ ਰਿਲੇਟਡ। ਅਤੇ ਇਹ ਆ ਗਏ ਸੀ ਅਸੀਂ ਗੇਮਸ ਵਾਲੇ ਸੈਕਸ਼ਨ ਵਿੱਚ। ਇਹ ਵੀ ਅਸੀਂ ਦੇਖਿਆ, ਕਾਫੀ ਸਾਰੀਆਂ ਇੱਥੇ ਗੇਮਸ ਸੀਗੀਆਂ, ਪਰ ਟਰਾਈ ਅਸੀਂ ਕੁਛ ਨਹੀਂ ਕਰੀ, ਪਰ ਸਾਰੇ ਇੱਕ ਲਾਈਕ ਇੱਥੇ ਗੇਮਸ ਵਾਲੇ ਸੈਕਸ਼ਨ ਵਿੱਚ ਵੀ ਅਸੀਂ ਸਾਰੇ ਗੇੜਾ ਦਿੱਤਾ, ਦੇਖਿਆ ਕੀ ਕੀ ਗੇਮ ਸੀਗੇ।
ਵਧੀਆ ਟਾਈਮ ਸਪੈਂਡ ਹੋ ਗਿਆ। ਟਾਈਮ ਸਪੈਂਡ ਕਰਨ ਨੂੰ ਬਹੁਤ ਵਧੀਆ ਜਗ੍ਹਾ ਹੈ ਜੇ ਆਪਾਂ ਬੱਚਿਆਂ ਨਾਲ ਆਉਣਾ ਜਾਂ ਆਪ ਵੀ ਕਦੇ ਕਦੇ ਆਉਣਾ ਹੈ ਨਾ। ਘਰੇ ਬੈਠੇ ਵੀ ਆਪਾਂ ਬੋਰ ਹੋ ਜਾਂਦੇ, ਕਦੇ ਕਦੇ ਆਪਾਂ ਨੂੰ ਐਂਟਰਟੇਨਮੈਂਟ ਚਾਹੀਦੀ ਹੁੰਦੀ ਹੈ ਕਿ ਆਪਾਂ ਘਰ ਤੋਂ ਬਾਹਰ ਨਿਕਲੀਏ। ਅੱਛਾ ਇੱਕ ਟਾਈਮ ਸਪੈਂਡ ਹੋ ਜਾਂਦਾ ਬਾਹਰ ਆ ਕੇ। ਇੱਥੇ ਆ ਕੇ ਤਾਂ ਇੱਕ ਪੂਰਾ ਦਿਨ ਵਧੀਆ ਸਪੈਂਡ ਹੁੰਦਾ। ਬੱਚਿਆਂ ਨਾਲ ਹੱਸੇ ਖੇਡੇ, ਬਹੁਤ ਹਾਸੀ ਮਜ਼ਾਕ ਕੀਤਾ, ਵਧੀਆ ਲੱਗਿਆ ਬੱਚਿਆਂ ਨਾਲ ਆ ਕੇ, ਲਾਈਕ ਅੱਛਾ ਟਾਈਮ ਸਪੈਂਡ ਹੋ ਗਿਆ। ਇੱਧਰ ਰੇਸਿੰਗ ਲਾਈਕ ਦੇ ਕਾਰ ਰੇਸਿੰਗ ਟਰੈਕ ਬਣਿਆ ਹੋਇਆ ਸੀਗਾ, ਇਹ ਬਾਹਰ ਓਪਨ ਵਿੱਚ ਸੀਗਾ। ਅੱਛਾ ਲੱਗਿਆ ਦੇਖ ਕੇ ਸਾਰਾ ਕੁਛ, ਲਾਈਕ ਆਪਣਾ ਮੂਡ ਫਰੈਸ਼ ਹੋ ਗਿਆ। ਬਾਹਰ ਆ ਕੇ ਆਪਾਂ ਰਿਫਰੈਸ਼ ਜਿਹੇ ਹੋ ਜਾਂਦੇ ਹਾਂ, ਇੱਕ ਐਨਰਜੀ ਜਿਹੀ ਭਰ ਜਾਂਦੀ ਹੈ ਫਿਰ ਆਪਣੇ ਵਿੱਚ। ਐਂਡ ਇੱਧਰ ਮੈਂ ਦੇਖ ਰਹੀ ਸੀ ਆਪਣੀ ਜੀਨਸ ਦੀ ਲੁੱਕ ਵੀ, ਮੇਰੀ ਜੀਨਸ ਕਿਹੋ ਜਿਹੀ ਲੱਗ ਰਹੀ ਹੈ, ਕਾਰਗੋ ਜੀਨਸ। ਮੇਰੀ ਬੇਟੀ ਕਹਿੰਦੀ ਮੰਮਾ ਬਹੁਤ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ, ਮੈਂ ਵੀ ਇਹੋ ਜਿਹੀ ਕਾਰਗੋ ਜੀਨਸ ਲੈਣੀਆਂ ਨੇ, ਵੀ ਤੁਸੀਂ ਕਿੱਥੋਂ ਲਈ ਹੈ? ਮੈਂ ਕਿਹਾ ਤੂੰ ਮੇਰੀ ਟਰਾਈ ਕਰਕੇ ਦੇਖ ਲਈ ਵੀ ਸ਼ਾਇਦ ਤੇਰੇ ਆਈ ਜਾਊਗੀ। ਮੈਨੂੰ ਵੀ ਆਪਣੀ ਜੀਨਸ ਦੀ ਲੁੱਕ ਬਹੁਤ ਬਹੁਤ ਵਧੀਆ ਲੱਗੀ।
ਹੋਰ ਇਹਦੇ ਨਾਲ ਦੀ ਸੇਮ ਤਾਂ ਹੈਗੀ ਤੁਹਾਡੇ ਕੋਲ। 4:30 ਹੋ ਗਿਆ, ਆਪਣਾ ਚਾਹ ਦਾ ਟਾਈਮ ਹੋ ਗਿਆ।
ਚਾਹ ਉਹ ਚਾਹ ਦੇ ਸੂਟਾ ਬਾਹਰ।
ਚਾय ਸੂਟਾ ਬਾਹਰ ਲੱਭੋ, ਚਾਹ ਦਾ ਟਾਈਮ ਹੋ ਰਿਹਾ। ਧੁੱਪ ਵੀ, ਗਰਮੀ ਵੀ ਬਹੁਤ ਜ਼ਿਆਦਾ ਆ। ਅੰਦਰ ਸਟੋਰ 'ਚ ਵੜ ਕੇ ਆਰਾਮ ਆ ਜਾਂਦਾ ਏਸੀ 'ਚ, ਤੇ ਬਾਹਰ ਤਾਂ ਗਰਮੀ ਨਾਲ ਬੁਰਾ ਹਾਲ।
ਭੈਣ ਜੀ ਹੋਰਾਂ ਤੇ ਲਾਓ ਨਾ, ਪਿੱਛੇ ਆਉਂਦੇ ਆ, ਪਿੱਛੇ ਆਉਂਦੀਆਂ ਏਸੀ ਵਾਲੇ।
ਹਾਂਜੀ,
ਆਹ ਮੈਡਮ ਆਉਂਦੀਆਂ ਏਸੀ ਵਾਲੀਆਂ, ਇਹਨਾਂ ਤੇ ਲਾਓ,
ਹੋਰ ਬੱਚੇ ਤਾਂ ਉਦੋਂ ਗਰਮੀ ਗਰਮੀ ਕਰੀ ਜਾਂਦੇ ਨੇ।
ਇਹਨਾਂ ਤੇ ਕਰੋ ਕੈਮਰਾ, ਏਸੀ ਵਾਲੇ ਆ ਰਹੇ ਆ ਨਾਲ।
ਚਲੋ ਸਟੋਰ ਲੱਭੋ ਏਸੀ ਵਾਲਾ ਕੋਈ, ਅੰਦਰ ਵੜੀਏ। ਉਧਰ ਚਾਹ ਦੀ ਤੋੜ ਲੱਗ ਗਈ, ਚਾਹ ਪੀਣ ਨੂੰ ਦਿਲ ਕਰ ਰਿਹਾ। ਚਾਹ ਲੱਭ ਲਓ, ਨਹੀਂ ਕੌਫੀ ਪੀ ਲੈਂਦੇ ਹਾਂ। ਹਾਂਜੀ ਚਲੋ।
ਐ ਜੀ ਨਿਕਲੀ ਆ ਜਾਓ। ਕੀ ਨਿੱਕ ਬੇਕਰ ਤੇ ਜਾਣਾ ਨੂਰ? ਨਿੱਕ।
ਤੁਰ ਫਿਰ ਕੇ ਹੁਣ ਅਸੀਂ ਥੱਕ ਗਏ ਸੀ ਤੇ ਬੈਠੇ ਸੀ ਨਿੱਕ ਬੇਕਰਸ ਤੇ ਟਰਾਈ ਕਰਦੇ ਇਹਨਾਂ ਦਾ ਕੇਕ। ਜਿਵੇਂ ਇਹਨਾਂ ਦੇ ਪ੍ਰਾਈਸ ਹਾਈ ਨੇ, ਪਰ ਸਾਨੂੰ ਕੋਈ ਟੇਸਟ ਇੰਨਾ ਕੋਈ ਖਾਸ ਨਹੀਂ ਲੱਗਿਆ ਇਹਨਾਂ ਦਾ, ਜਿਵੇਂ ਪ੍ਰਾਈਸ ਬਹੁਤ ਜ਼ਿਆਦਾ ਹਾਈ ਨੇ ਨਿੱਕ ਬੇਕਰਸ 'ਤੇ। ਅਤੇ ਉਸ ਤੋਂ ਬਾਅਦ ਅਸੀਂ ਪੀਜ਼ਾ ਵੀ ਖਾਧਾ ਇੱਕ, ਪੀਜ਼ਾ ਖਾ ਕੇ ਰੱਜ ਪੁੱਜ ਕੇ ਫਿਰ ਆ ਗਏ ਸੀ ਘਰੇ। ਅਤੇ ਘਰੇ ਆ ਗਏ ਸੀ ਹੁਣ ਇਸ ਟਾਈਮ 7 ਵਜੇ, 7 ਵਜੇ ਘਰੇ ਪਹੁੰਚ ਗਏ ਸੀ। ਦਵਿੰਦਰ ਨੇ ਕਰਾ ਲਈ ਘੁੱਟ ਘੁੱਟ ਚਾਹ। ਅਤੇ ਇੱਧਰ ਬੱਚਿਆਂ ਦੇ ਕਮਰੇ ਦਾ ਹਾਲ ਦੇਖੋ, ਹਾਲ ਦੇਖੋ ਬੱਚਿਆਂ ਦੇ ਕਮਰੇ ਦਾ। ਬਹੁਤ ਖਲਾਰਾ ਪਾਉਂਦੀਆਂ ਨੇ ਕੁੜੀਆਂ, ਬਹੁਤ ਖਲਾਰਾ ਪਾਉਂਦੀਆਂ ਨੇ। ਟਾਈਮ ਹੋ ਗਿਆ 7:15 ਦਾ। 7 ਵਜੇ ਅਸੀਂ ਘਰੇ ਆਏ ਹਾਂ, ਚਾਹ ਪੀ ਲਈ ਥੋੜ੍ਹੀ ਥੋੜ੍ਹੀ, ਛੋਟਾ ਛੋਟਾ ਕੱਪ ਇੱਕ ਔੜਕਾ ਜਿਹਾ ਸੀ ਚਾਹ ਦਾ ਵੀ ਚਾਹ ਪੀ ਲਈ। ਦਵਿੰਦਰ ਕਹਿੰਦਾ ਚਾਹ ਕਰ ਲਓ, ਇਹਨਾਂ ਨੇ ਕਰਾ ਲਈ ਤਾਂ ਮੈਂ ਵੀ ਪੀ ਲਈ, ਜੇ ਨਾ ਕਹਿੰਦੇ ਤਾਂ ਮੈਂ ਵੀ ਸ਼ਾਇਦ ਨਾ ਪੀਂਦੀ। ਅਤੇ ਹੁਣ ਕੱਪੜੇ ਚੇਂਜ ਕਰਕੇ ਹੁਣ ਮੈਂ ਜਾਂਦੀ ਹਾਂ ਕਿਚਨ ਵੱਲ, ਸਬਜ਼ੀ ਬਣਾਉਣੀ, ਭਿੰਡੀ ਸਬਜ਼ੀ ਕੱਟੀ ਪਈ, ਖਾਣਾ ਸੀ ਕਿਸੇ ਨੇ ਖਾਣਾ ਨਹੀਂ, ਮੰਮੀ ਨੇ ਖਾਣਾ, ਸਬਜ਼ੀ ਬਣਾ ਲਓ। ਦਵਿੰਦਰ ਕਹਿੰਦਾ ਚਲੋ ਬਣਾ ਲਓ, ਸਵੇਰੇ ਕੰਮ ਆ ਜੂਗੀ। ਕੀ ਆ ਕਿਸੇ ਦਾ ਜੀਅ ਕਰਾਉਂਦਾ ਇੱਕ ਫੁਲਕਾ ਖਾਣ ਨੂੰ, ਸਬਜ਼ੀ ਬਣਾ ਲੈਣੀ, ਭਿੰਡੀ ਕੱਟੀ ਪਈ, ਪਿਆਜ਼ ਕੱਟੇ ਪਏ ਨੇ। ਡੀ ਮਾਰਟ ਵਾਲਾ ਰਾਸ਼ਨ ਹੈ, ਬਹੁਤ ਥੋੜ੍ਹਾ ਰਾਸ਼ਨ ਅਸੀਂ ਖਰੀਦਿਆ, ਬਹੁਤ ਥੋੜ੍ਹੀ ਗਰੋਸਰੀ ਕਰੀ ਹੈ, ਉਹ ਸੰਭਾਲਣਾ। ਅਤੇ ਇੱਧਰ ਬੇਟੀ ਨੇ ਮੇਰੇ ਸਾਰੇ ਟੋਪ ਟੂਪ ਜਿਹਾ ਪਏ ਸਾਰੇ
ਆ ਸਾਰੇ ਮੇਰੇ ਮੰਮਾ ਮੈਨੂੰ ਟੌਪ ਦਿਖਾ ਦਿਓ, ਤੁਹਾਡੇ ਟੌਪ ਦਿਖਾ ਦਿਓ। ਬੱਚਿਆਂ ਨੂੰ ਹੁੰਦਾ ਮੈਂ ਕੱਪੜੇ ਦੇਖਾਂ ਮੰਮਾ ਕੋਲ ਕਹੇ ਜਿਹੇ ਟੌਪ ਨੇ, ਮੈਂ ਕੀ ਆ ਮੇਰੇ ਕੋਈ ਪਾਉਣ ਵਾਲਾ ਹੋਵੇ। ਆਉਣ ਸਾਰ ਉਹਨੂੰ ਕੱਢ ਕੇ ਦਿੱਤੇ। ਮੈਂ ਕਹਿੰਦੀ ਇਹਨੇ ਮੇਰੀ ਅਲਮਾਰੀ ਫਰੋਲ ਦੇਣੀ ਆ। ਮੈਂ ਕਿਹਾ ਆਉਣ ਸਾਰ ਉਹਨੂੰ ਟੌਪ ਕੱਢ ਕੇ ਦੇਵਾਂ। ਹੁਣ ਆਹ ਚੱਕ ਕੇ ਲੈ ਕੇ ਆਈ ਤੈਅ ਕਰਕੇ ਉਧਰ ਫਿਰ ਸੁੱਟ ਦਿੰਦੀ। ਮੈਨੂੰ ਤਾਂ ਸੁੱਟੇ ਕੱਪੜੇ ਵਧੀਆ ਲੱਗਦੇ, ਕਿਉਂਕਿ ਕਾਟਨ ਦੇ ਟੌਪ ਨੇ, ਪ੍ਰੈਸ ਕਰਨੀ ਪੈਂਦੀ ਫਿਰ ਇਹਨਾਂ 'ਤੇ। ਇਹ ਸੰਭਾਲਦੀ ਹਾਂ, ਕੱਪੜੇ ਚੇਂਜ ਕਰਕੇ ਜਾਂਦੇ ਕਿਚਨ ਵਿੱਚ, ਕਿਚਨ ਦਾ ਕੰਮ ਕਰਦੇ ਹਾਂ, ਰਾਸ਼ਨ ਸੰਭਾਲੀਏ, ਝੋਲਿਆਂ 'ਚੋਂ ਕੱਢੀਏ, ਨਹੀਂ ਫਿਰ ਸਵੇਰੇ ਆਪਦਾ ਕੰਮ ਵੱਧ ਜੂਗਾ ਜੇ ਹੁਣ ਕੰਮ ਨਾ ਕੀਤੇ ਹੈ ਨਾ। ਜਿਹੜੇ ਹੁਣ ਵਾਲੇ ਕੰਮ ਨੇ ਸਾਰੇ ਕਰਕੇ ਪਾਉਂਗੀ। ਕੱਪੜੇ ਪ੍ਰੈਸ ਵਾਲੇ ਪਏ ਨੇ ਮੇਰੇ, ਕੁਛ ਅੱਜ ਧੋਤੇ, ਕੁਛ ਕੱਲ੍ਹ ਦੇ, ਇੱਕ ਪਰਸੋਂ ਧੋਤੇ ਪਏ ਨੇ। ਕੁਛ ਤਾਂ ਮੈਂ ਕੱਲ੍ਹ ਰਾਤ ਨੂੰ ਪੈਣ ਵੇਲੇ 10, 10:30 ਵਜੇ ਪ੍ਰੈਸ ਕਰਕੇ ਪਈ ਹਾਂ, ਕੁਛ ਅੱਧੇ ਕੁ ਰਹਿੰਦੇ ਨੇ ਕੱਪੜੇ, ਕਾਫੀ ਜ਼ਿਆਦਾ ਫਿਰ ਮੈਂ ਸਾਰੇ ਨਹੀਂ ਕਰੇ। ਦਵਿੰਦਰ ਦੇ ਕਰਤੇ ਸੀ, ਮੇਰੇ ਸੂਟ ਸਟਿਲ ਵਾਲੇ ਪਏ ਨੇ, ਕੁਛ ਅੱਜ ਧੋਤੇ ਸੀ ਦੋ ਚਾਰ ਉਹ ਵੀ ਨੇ, ਅਤੇ ਕੱਪੜੇ ਵੀ ਪ੍ਰੈਸ ਕਰਕੇ ਹੀ ਪਾਊਂ, ਸਾਰੇ ਕੰਮ ਖਤਮ ਕਰਕੇ ਪਾਉਂਗੀ ਰਾਤ ਨੂੰ। ਆਪਦੇ ਕਮਰੇ ਦੀ ਡਸਟਿੰਗ ਕਰੂੰਗੀ, ਇਹ ਕਰਕੇ ਪਾਉਂਗੀ। ਚਲੋ ਜੀ, ਅੱਜ ਹੁਣ ਲੱਗਦੇ ਹਾਂ ਕੰਮਾਂ 'ਤੇ। ਰੱਜੇ ਪੁੱਜਿਆਂ ਢਿੱਡ ਬਹੁਤ ਔਖਾ ਹੋਇਆ ਪਿਆ। ਪੀਜ਼ਾ ਤਾਂ ਬਾਹਰ ਖਾ ਲਿਆ, ਬਾਹਰਲਾ ਖਾਣਾ ਖਾ ਤਾਂ ਲੈਣਾ ਪਰ ਹਜ਼ਮ ਕਰਨਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ। ਹਾਏ, ਦਵਿੰਦਰ ਕਹਿੰਦਾ ਅੱਜ ਤਾਂ ਖਾ ਲਿਆ, ਫੇਰ ਨਹੀਂ ਖਾਂਦੇ। ਮੈਂ ਜੇ ਕੱਲ੍ਹ ਨੂੰ ਫੇਰ ਬਾਹਰ ਆਏ ਫੇਰ ਜੀ ਕਰੂਗੀ ਕੁਛ ਖਾ ਲਈਏ, ਭੁੱਖ ਲੱਗਦੀ ਫਿਰ ਆਉਂਦਾ ਕੁਛ ਖਾ ਲਈਏ ਹੈ ਨਾ। ਖਾ ਕੇ ਔਖੇ ਬੜੇ ਹੁੰਦੇ ਨਾ, ਖਾਧੇ ਬਿਨਾਂ ਸਰਦਾ ਗਾ, ਫਿਰ ਔਖੇ ਬੜੇ ਹੋਏ ਖਾ ਕੇ, ਖਾਂਦੇ ਥੋੜ੍ਹਾ ਔਖੇ ਜ਼ਿਆਦਾ ਹੁੰਦੇ ਆ। ਚਲੋ ਜੀ, ਲੱਗੀਏ ਕੰਮਾਂ 'ਤੇ ਹੁਣ ਆਪਦਿਆਂ 'ਤੇ ਘਰੇ ਆ ਕੇ। ਤੇ ਹੁਣ ਇੱਧਰ ਮੈਂ ਲੱਗ ਗਈ ਸੀ ਆ ਕੇ ਸਬਜ਼ੀ ਬਣਾਉਣ ਭਿੰਡੀਆਂ ਦੀ। ਭਿੰਡੀਆਂ ਦੀ ਸਬਜ਼ੀ ਮੰਮੀ ਨੇ ਕੱਟ ਕੱਟ ਕੇ ਰੱਖਤੀ ਸੀ, ਪਿਆਜ਼ ਕੱਟੇ ਪਏ ਸੀ, ਸਬਜ਼ੀ ਕੱਟੀ ਪਈ ਸੀ, ਅਤੇ ਮੈਂ ਆ ਕੇ ਲੱਗ ਗਈ ਸਬਜ਼ੀ ਬਣਾਉਣ, ਕਿਉਂਕਿ ਮੰਮੀ ਨੇ ਵੀ ਰੋਟੀ ਖਾਣੀ ਸੀ। ਦਵਿੰਦਰ ਕਹਿੰਦੇ ਲੋੜ ਪਈ ਤਾਂ ਖਾ ਲਾਂਗੇ, ਸਬਜ਼ੀ ਬਣਾ ਕੇ ਰੱਖ ਲਓ, ਅਤੇ ਨਹੀਂ ਫਿਰ ਸਵੇਰੇ ਚਲੋ ਆਪਾਂ ਯੂਜ਼ ਕਰ ਲਾਂਗੇ। ਅਤੇ ਮੈਂ ਬਣਾ ਰਹੀ ਸਬਜ਼ੀ, ਪਿਆਜ਼ ਅੱਛੀ ਤਰ੍ਹਾਂ ਭੁੰਨੂਗੀ ਪਹਿਲਾਂ, ਫਿਰ ਕਰਕੇ ਥੋੜ੍ਹੇ ਜਿਹੇ ਹੋ ਜਾਂਦੇ ਨੇ ਪਿਆਜ਼, ਇੰਨੇ ਸਾਰੇ ਪਾਏ ਨੇ। ਅਤੇ ਨਾਲ ਨਾਲ ਸਬਜ਼ੀ ਬਣ ਰਹੀ ਸੀ ਮੇਰੀ, ਨਾਲ ਨਾਲ ਮੈਂ ਕਿਹਾ ਵਿਹਲੀ ਕਿਉਂ ਖੜ੍ਹਾਂ, ਵੀ ਜਿਹੜਾ ਰਾਸ਼ਨ ਅਸੀਂ ਡੀ ਮਾਰਟ 'ਚੋਂ ਲੈ ਕੇ ਆਏ ਹਾਂ ਅਤੇ ਉਹ ਮੈਂ ਸੰਭਾਲ ਲੈਂਦੀ ਹਾਂ, ਇਹ ਵੀ ਮੇਰਾ ਕੰਮ ਖਤਮ ਹੋ, ਕਿਉਂਕਿ ਘਰੇ ਆਉਂਦੇ ਨੇ ਫਿਰ ਕੰਮ ਕੁਛ ਵੀ ਹੈ, ਚਾਹੇ ਕੰਮ ਤਾਂ ਆਪਣੇ ਹੁੰਦੇ ਹੀ ਹੁੰਦੇ ਨੇ ਹੈ ਨਾ। ਘਰੋਂ ਤੁਸੀਂ ਕਿੰਨੇ ਹੀ ਕੰਮ ਕਰਕੇ ਚੱਲ ਜਾਓ, ਪਰ ਆ ਕੇ ਫੇਰ ਕੰਮ ਤਿਆਰ ਹੁੰਦੇ ਨੇ। ਫਿਰ ਰਾਸ਼ਨ ਵੀ ਮੈਂ ਕਿਹਾ ਸੰਭਾਲਦਾ ਕਿ ਜੇ ਹੁਣ ਮੈਂ ਆਈਂ ਰੱਖਤਾ, ਸਵੇਰੇ ਵੀ ਮੈਨੂੰ ਸੰਭਾਲਣਾ ਪਊਗਾ, ਇਸ ਤੋਂ ਬਿਹਤਰ ਆ ਕਿ ਮੈਂ ਹੁਣੀ ਸਾਰਾ ਇਹ ਸੰਭਾਲ ਕੇ ਰੱਖਦਾ, ਜਿਵੇਂ ਜਿਵੇਂ ਜਿਹੜੀ ਜਿਹੜੀ ਥਾਂ 'ਤੇ ਰੱਖਣਾ ਰੱਖਦਾ। ਅਤੇ ਮੈਂ ਡੀ ਮਾਰਟ 'ਚੋਂ ਮੈਂ ਦੋ ਕੰਟੇਨਰ ਵੀ ਲੈ ਕੇ ਆਈ ਹਾਂ। ਮੇਰੇ ਕੋਲ ਇੰਨੇ ਜ਼ਿਆਦਾ ਕੰਟੇਨਰ ਨੇ ਨਾ, ਪਰ ਜਿਹੜਾ ਮੈਂ ਇੱਕ ਡਰੋਰ ਕੰਟੇਨਰਸ ਵਾਸਤੇ ਲਾਇਆ ਹੋਇਆ ਡੱਬੀਆਂ ਵਾਲੇ, ਪਲਾਸਟਿਕ ਦੇ ਖਾਲੀ ਡੱਬਿਆਂ ਵਾਸਤੇ, ਉਹ ਡਰੋਰ ਵਿੱਚ ਨਾ ਦੋ ਡੱਬਿਆਂ ਤੋਂ ਵੱਧ ਕੋਈ ਡੱਬੀ ਹੁੰਦੀ ਨਹੀਂ ਗੀ। ਪਤਾ ਹੀ ਨਹੀਂ ਮੇਰੇ ਡੱਬੀਆਂ ਕਿੱਧਰ ਜਾਂਦੀਆਂ ਨੇ, ਫਰਿੱਜ ਵਿੱਚ, ਫਰੀਜ਼ਰ ਵਿੱਚ, ਕੋਈ ਕਾਰ ਵਿੱਚ ਪਈ ਹੈ। ਬਹੁਤ ਜ਼ਿਆਦਾ ਮੈਂ ਡੱਬੀਆਂ ਖਰੀਦਦੀ ਹਾਂ ਪਲਾਸਟਿਕ ਦੀਆਂ, ਪਰ ਮੇਰੇ ਸਾਰੀਆਂ ਬੁੱਕ ਹੋ ਜਾਂਦੀਆਂ ਨੇ। ਅਤੇ ਇੱਧਰ ਅਸੀਂ ਆਹ ਥੋੜ੍ਹਾ ਜਿਹਾ ਲਿਆਂਦਾ ਸੀ ਰਾਸ਼ਨ ਡੀ ਮਾਰਟ 'ਚੋਂ। ਬੂੰਦੀ ਸਾਡੇ ਬਹੁਤ ਜ਼ਿਆਦਾ ਲੱਗਦੀ ਹੈ, ਇਹ ਬਾਏ ਵਨ ਗੈਟ ਵਨ ਮਿਲ ਜਾਂਦੀ, ਟੇਸਟ ਵੀ ਅੱਛਾ। ਬਾਕੀ ਬਿਸਕਿਟ, ਮੈਗੀ, ਆਹ ਚਿਪਸ ਲੈ ਲਏ ਬੱਚਿਆਂ ਨੇ, ਪਾਸਤਾ ਹੋ ਗਿਆ। ਬਹੁਤ ਥੋੜ੍ਹਾ ਸਮਾਨ ਲਿਆ ਸੀ, ਬਹੁਤ ਥੋੜ੍ਹਾ ਰਾਸ਼ਨ। ਚਾਹ ਪੱਤੀ ਹੋ ਗਈ, ਕੋਲਗੇਟ ਟੂਥਪੇਸਟ, ਵਾਘ ਬੱਕਰੀ ਚਾਹ, ਨੈਪਕਿਨ। ਆਹ ਮੈਂ ਦੋ ਕੰਟੇਨਰ ਲੈ ਕੇ ਆਈ ਹਾਂ, 40 ਰੁਪੀਸ ਦੇ ਦੋ ਮਿਲ ਗਏ। ਅਤੇ pizza pasta sauce, peanut butter ਮੈਨੂੰ ਬਹੁਤ ਬਹੁਤ ਸਸਤੇ ਵਿੱਚ ਮਿਲ ਗਿਆ, 169 ਵਿੱਚ 1 kg ਮਿਲ ਗਿਆ। ਇਹ 900 ਗ੍ਰਾਮ ਕੁਛ ਆ ਇਹ, ਉਹ ਐਕਚੁਅਲੀ 140 ਦਾ 375 ਗ੍ਰਾਮ ਮਿਲਦਾ ਹੁੰਦਾ। ਅਤੇ ਟੋਇਲਟ ਪੇਪਰ ਰੋਲ ਹੋ ਗਏ। ਪੀਨਟ ਬਟਰ ਅੱਜ ਮੈਨੂੰ ਕਾਫੀ ਜ਼ਿਆਦਾ ਅੱਛੀ ਡੀਲ 'ਚ ਮਿਲ ਗਏ, ਕਿਉਂਕਿ ਸੰਡੇ ਨੂੰ ਨਾ ਕਾਫੀ ਜ਼ਿਆਦਾ ਡਿਸਕਾਊਂਟ ਲੱਗੇ ਹੁੰਦੇ ਨੇ, ਅਤੇ ਉਹ ਕਹਿੰਦੇ ਸੰਡੇ ਨੂੰ ਡਿਸਕਾਊਂਟ ਅਸੀਂ ਜ਼ਿਆਦਾ ਲਾਉਂਦੇ ਹੈਗੇ, ਅਤੇ ਇਸ ਕਰਕੇ ਮੈਂ ਪੀਨਟ ਬਟਰ ਦੀ ਵੱਡੀ ਪੈਕਿੰਗ ਹੀ ਲੈ ਲਈ ਸੀ।
ਤੇ ਭਿੰਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਦੇਖਣ ਨੂੰ ਕਿੰਨੀ ਵਧੀਆ ਲੱਗ ਰਹੀ ਇਕੱਲੀ ਇਕੱਲੀ, ਖਾਣ 'ਚ ਵੀ ਅੱਛੀ ਬਣੀ ਸੀ। ਤੇ ਕਦੇ ਕਦੇ ਆਪਾਂ ਬਣਾਈਏ ਭਿੰਡੀ ਅੱਛੀ ਲੱਗਦੀ, ਪਰ ਜੇ ਆਪਾਂ ਡੇਲੀ ਵਾਂਗੂ ਬਣਾਈਏ ਨਾ, ਫਰੀਕੁਐਂਟਲੀ ਬਣਾਉਂਦੇ ਰਹੀਏ, ਅੱਛੀ ਨਹੀਂ ਲੱਗਦੀ ਫਿਰ। ਤੇ ਹੁਣ ਮੈਂ ਕਰ ਰਹੀ ਹਾਂ ਕੱਪੜੇ ਪ੍ਰੈਸ। ਕਿਚਨ ਦਾ ਕੰਮ ਮੇਰਾ ਹੋ ਗਿਆ ਸੀ ਤੇ ਮੈਂ ਕਿਹਾ ਚਲੋ ਮੈਂ ਕੱਪੜੇ ਪ੍ਰੈਸ ਕਰ ਲੈਂਦੀ ਜਿਹੜੇ ਪਏ ਨੇ। ਜੇ ਮੈਂ ਛੱਡ ਤੇ ਫਿਰ ਕੋਈ ਗੱਲ, ਕੱਲ੍ਹ ਨੂੰ ਫਿਰ ਕੰਮ ਵੱਧ ਜਾਂਦੇ ਨੇ, ਕੱਲ੍ਹ ਨੂੰ ਹੋਰ ਕੰਮ ਨਿਕਲ ਆਉਂਦੇ ਨੇ। ਫਿਰ ਕੱਪੜੇ ਲੱਗ ਗਈ ਸੀ ਪ੍ਰੈਸ ਕਰਨ, ਮੈਂ ਕਿਹਾ ਚਲੋ ਇੱਥੇ ਬਹਿ ਕੇ ਕਰ ਲੈਂਦੀ, because ਮੇਰੇ ਕੱਪੜੇ ਹੀ ਸੀਗੇ। ਦਵਿੰਦਰ ਦੇ ਤਾਂ ਇੱਕ ਦਿਨ ਪਹਿਲਾਂ ਮੈਂ ਰਾਤ ਨੂੰ ਕਰਕੇ ਰੱਖਤੇ ਸੀਗੇ, ਬਹੁਤ ਜ਼ਿਆਦਾ ਕੱਪੜੇ ਸੀ ਉਸ ਦਿਨ, ਫਿਰ ਮੇਰੇ ਤੋਂ ਸਾਰੇ ਕੱਪੜੇ ਨਹੀਂ ਪ੍ਰੈਸ ਹੋਏ। ਤੇ ਦਵਿੰਦਰ ਤੇ ਮੈਂ ਕਰਤੇ ਸੀ ਪਏ, ਮੇਰੇ ਰਹਿ ਗਈ ਸੀ। ਮੈਂ ਆਪਣੇ, ਮੈਂ ਕਿਹਾ ਚਲੋ ਉਰੇ ਬਹਿ ਕੇ ਕਰ ਲੈਂਦੀ ਹਾਂ। ਫਿਰ ਮੈਂ ਦਵਿੰਦਰ ਨੂੰ ਕਿਹਾ ਵੀਡੀਓ ਬਣਾ ਲਓ, ਥੋੜ੍ਹਾ ਜਿਹਾ ਕਲਿੱਪ ਲੈ ਲਓ।
ਟਾਈਮ ਹੋ ਗਿਆ 8:45 ਦਾ ਤੇ ਮੈਂ ਕਰ ਰਹੀ ਹਾਂ ਸੈਰ। ਦਵਿੰਦਰ ਵੀ ਮੇਰੇ ਨਾਲ ਸੈਰ ਕਰ ਰਹੇ ਸੀ, ਉਹ ਅੰਦਰ ਗਏ ਨੇ, ਆਉਂਦੇ ਨੇ ਤੇ ਅਸੀਂ ਕਰ ਰਹੇ ਹਾਂ ਸੈਰ। ਖਾਧਾ ਕੁਛ ਹੈ ਨਹੀਂ ਪਰ ਸੈਰ ਕਰ ਰਹੇ ਹਾਂ। ਆ ਕੇ ਘੁੱਟ ਚਾਹ ਦੀ ਪੀਤੀ, ਹੁਣ ਪੈਣ ਵੇਲੇ ਮੈਂ ਉਹ ਪੀਊਂਗੀ ਦਾਲਚੀਨੀ ਵਾਲਾ ਪਾਣੀ ਅਦਰਕ ਪਾ ਕੇ ਉਹ ਪੀਊਂਗੀ, ਕਿਉਂਕਿ ਬਾਹਰਲਾ ਖਾਧਾ ਪੇਟ ਬਹੁਤ ਔਖਾ ਹੋ ਜਾਂਦਾ, ਫਿਰ ਉਹਦੇ ਨਾਲ ਠੀਕ ਰਹੂਗਾ। ਦੁੱਧ ਤਾਂ ਅੱਜ ਨਹੀਂ ਪੀਂਦੀ ਹੈਗੀ, ਜਾਂ ਫਿਰ ਗ੍ਰੀਨ ਟੀ ਕਰੂੰ ਜਾਂ ਫਿਰ ਅਦਰਕ ਤੇ ਦਾਲਚੀਨੀ ਵਾਲਾ ਪਾਣੀ ਪੀਊਂਗੀ। ਕੰਮ ਮੇਰੇ ਹੋ ਗਏ ਡਨ, ਜਿੰਨੇ ਕੁ ਮੇਰੇ ਖਲਾਰਾ ਘਰੇ ਪਿਆ ਪਿਆ ਸੀ ਸਾਰਾ ਉਹ ਸਮੇਟ ਲਿਆ। ਤੇ ਹੁਣ ਕਰਦੇ ਹਾਂ ਵੀਡੀਓ the and. ਇੱਕ ਨਾ ਤੁਹਾਡੇ ਕੋਲ ਮੇਰੀ ਰਿਕੁਐਸਟ ਹੈ ਤੇ ਮੈਨੂੰ ਥੋੜ੍ਹੀ ਕੋਆਪਰੇਸ਼ਨ ਚਾਹੀਦੀ। ਜਿਵੇਂ ਰੋਜ਼ ਰੋਜ਼ ਮੈਥੋਂ ਵੀਡੀਓ ਅਪਲੋਡ ਨਹੀਂ ਹੁੰਦੀ, ਅੱਜ ਵੀ ਵੀਡੀਓ ਮੈਂ ਅਪਲੋਡ ਨਹੀਂ ਕਰੀ because ਮੈਂ ਵੀਡੀਓ ਮੇਰੇ ਕੋਲ ਬਣੀ ਹੁੰਦੀ ਪਰ ਵੀਡੀਓ ਦੀ ਐਡੀਟਿੰਗ ਲਈ ਮੇਰੇ ਕੋਲ ਟਾਈਮ ਨਹੀਂ ਹੁੰਦਾ। ਜਿਵੇਂ ਅੱਜ ਅਸੀਂ ਬਾਹਰ ਚਲੇ ਗਏ, ਵੀਡੀਓ ਮੇਰੇ ਤੋਂ ਐਡਿਟ ਨਹੀਂ ਹੋਈ ਕੱਲ੍ਹ ਵਾਲੀ, ਤੇ ਜੇ ਘਰੇ ਰਹਿਣਾ ਫਿਰ ਐਡਿਟ ਚਲੋ ਹੋ ਜਾਂਦੀ ਟਾਈਮ ਟੂ ਟਾਈਮ ਕੱਢ ਕੇ, ਪਰ ਜੇ ਬਾਹਰ ਜੇ ਜਾਈਏ ਫਿਰ ਐਡੀਟਿੰਗ ਦਾ ਟਾਈਮ ਮੈਨੂੰ ਨਹੀਂ ਮਿਲਦਾ। ਸੋ ਫਿਰ ਮੈਥੋਂ ਵੀਡੀਓ ਉਸ ਦਿਨ ਅਪਲੋਡ ਨਹੀਂ ਹੁੰਦੀ। ਸੋ ਉਹਦੇ ਲਈ ਮੈਂ ਤੁਹਾਡੇ ਤੋਂ ਕੋਆਪਰੇਸ਼ਨ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਕੋਆਪਰੇਟ ਕਰੋ, ਹੈ ਨਾ, ਜਿਸ ਦਿਨ ਵੀਡੀਓ ਨਹੀਂ ਆਉਂਦੀ। ਬਾਕੀ ਮੇਰੇ YouTube family, ਮੇਰੇ ਭੈਣਾਂ ਬਹੁਤ ਵਧੀਆ ਨੇ, ਮੈਨੂੰ ਪੂਰੀ ਉਮੀਦ ਹੈ ਤੁਸੀਂ ਮੇਰੇ ਨਾਲ ਕੋਆਪਰੇਟ ਕਰੋਗੇ। ਜਿਵੇਂ ਜਿਵੇਂ ਮੇਰਾ ਟਾਈਮ ਲੱਗਿਆ ਕਰੂ, ਵੀਡੀਓ ਐਡਿਟ ਕਰਕੇ ਮੈਂ ਅਪਲੋਡ ਕਰਿਆ ਕਰੂੰਗੀ। ਸੋ ਕਰਦੇ ਹਾਂ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।